ਇਹ ਇੱਦਾਂ ਜੀ ਕਿ ਜਿਹੜਾ ਆਪਾਂ ਨੂੰ ਪਤਾ ਸੀ ਕਿ ਇੱਕ ਪਿਛਲੇ ਦਿਨੀ ਤਲਵੰਡੀ ਸਾਬੋ ਪੁਲਿਸ ਸਟੇਸ਼ਨ ਦੇ ਏਰੀਆ 'ਚ ਜਿਹੜਾ ਗੁਰੂ ਕਾਸ਼ੀ ਯੂਨੀਵਰਸਿਟੀ 'ਚ ਇੱਕ ਫੋਰਨ ਨੈਸ਼ਨਲ ਜ਼ਿੰਬਾਬਵੇ ਦਾ ਬੰਦਾ ਪੜ੍ਹਦਾ ਸੀ, ਜਿਸ ਤੇ ਕੁਝ ਕਿਸੇ ਜਿਹੜੇ ਬੰਦਿਆਂ ਨੇ ਹਮਲਾ ਕੀਤਾ, ਜਿਸ ਦੇ ਚੱਲਦੇ ਉਹ ਸੀਰੀਅਸ ਸੀ, ਤਾਂ ਉਹਨੂੰ ਏਮਜ਼ ਹਸਪਤਾਲ ਦਾਖਲ ਕਰਾਇਆ ਗਿਆ ਸੀ। ਸੋ ਸਾਨੂੰ ਅੱਜ ਪਤਾ ਲੱਗਾ ਕਿ ਸੈਡਲੀ he is no more, ਉਹਦੀ ਵਿਚਾਰੇ ਦੀ ਡੈਥ ਹੋ ਚੁੱਕੀ ਹੈ। ਸੋ ਹੁਣ ਜੋ ਵੀ FIR 'ਚ ਇਹੀ ਹੈਗੀ ਰੈਲੇਵੈਂਟ ਧਾਰਾ ਜਿਹੜੀ BNS ਹੈਗੀ, ਉਹਦਾ ਵਾਧਾ ਕੀਤਾ ਜਾਊਗਾ ਤੇ ਵੈਸੇ ਵੀ ਇਹਦੇ 'ਚ ਜਿਹੜੇ ਬੰਦੇ ਚਾਰ ਬਾਈ ਨੇਮ ਸੀ, ਬਾਕੀ ਅਨਨੋਨ ਸੀ, ਕੁੱਲ ਸੱਤ ਬੰਦੇ ਫੜ ਲਏ ਆ। ਜਿਹੜਾ ਬਾਕੀ ਇੱਕ ਅੱਧਾ ਬੰਦਾ ਰਹਿ ਗਿਆ, ਉਹਨੂੰ ਵੀ ਤੁਰੰਤ ਫੜ ਲਾਂਗੇ। ਉਹਦੇ ਹੈਡ ਇੰਜਰੀ ਸੀ।
ਤੇ ਸਰ, ਮਾਮਲਾ ਕੀ ਸੀ? ਕਿਉਂ ਸਾਰੇ ਦੀ ਸਾਰੀ ਕੁੱਟਮਾਰ ਕੀਤੀ? ਹੁਣ ਤੱਕ ਜਾਂਚ ਕਾਫੀ, ਮਤਲਬ ਕਿ ਬੰਦੇ ਫੜ ਲਏ ਹੈਗੇ, ਕੀ ਸਾਹਮਣੇ ਆਇਆ ਹੈਗਾ?
ਇਹ ਜੀ ਜਿਹਨੂੰ ਕੀ ਕਹਿੰਦੇ ਆ ਕਿ ਗੱਲ ਇਹ ਸਾਹਮਣੇ ਆਇਆ ਕਿ ਇਹ ਜਿਹੜੇ ਸਟੂਡੈਂਟ ਉੱਥੇ ਪੜ੍ਹਦੇ ਹੈਗੇ ਆ ਆਪਣੇ ਜਿਹੜੇ ਪੜ੍ਹਦੇ ਸੀ, ਉੱਥੇ ਜਿੰਮ ਵੀ ਹੈਗਾ ਅੰਦਰ ਕਾਲਜ ਮੇਰੇ ਹਿਸਾਬ ਨਾਲ, ਸਪੋਰਟਸ ਸੈਂਟਰ ਵੀ ਹੈਗਾ ਉਹਨਾਂ ਦਾ, ਉੱਥੇ ਆਉਂਦੇ ਜਾਂਦੇ ਸੀ। ਉੱਥੇ ਜਿਹੜਾ ਇਹ ਬੰਦਾ ਜਿਹਨੇ ਮਾਰਿਆ ਹੈਗਾ, ਉਹ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀ। ਉਹਨਾਂ ਦੀ ਗੱਡੀ 'ਚ ਕਿਤੇ ਇੱਕ ਦਿਨ ਬੇਸਬਾਲ ਬੈਟ ਮਿਲਿਆ ਸੀ, ਸ਼ਾਇਦ ਉਹ ਖੇਡਦੇ ਹੋਣ, ਤੇ ਉਹਦੇ ਪਿੱਛੇ ਲੈ ਕੇ ਇਹਨਾਂ ਦੀ ਤਕਰਾਰ ਹੋ ਗਈ, ਜਿਸ ਦੇ ਚੱਲਦੇ ਫਿਰ ਉਹਨੇ ਬੰਦੇ ਬੁਲਾ ਕੇ ਤੇ ਇਹਦੀ ਕੁੱਟਮਾਰ ਕੀਤੀ ਸੀ।